ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਅੱਜ ਚਾਰ ਤਰੀਕ ਦਾ ਜੋ ਕਿ ਰੇਲ ਰੋਕੋ ਅੰਦੋਲਨ ਦਾ ਜਿਹੜੀ ਕਾਲ ਦਿੱਤੀ ਗਈ ਸੀ, ਤਾਂ ਉਸ ਨੂੰ ਲੈ ਕੇ ਵੱਖ-ਵੱਖ ਜਿਹੜੇ ਵਰਕਰ ਨੇ ਆਪਣੇ ਇਲਾਕਿਆਂ ਦੇ ਵਿੱਚ ਬੈ- ਰੇਲ ਰੋਕਣ ਲਈ ਗਏ ਸੀ, ਤਾਂ ਉਸ ਨੂੰ ਲੈ ਕੇ ਜਿਹੜੀਆਂ ਤਸਵੀਰਾਂ ਨੇ ਕੁਰਾਲੀ ਸ਼ਹਿਰ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਤੇ ਖਰੜ ਤੋਂ ਜੋ ਕਿ ਨਇਆ ਸ਼ਹਿਰ ਨਇਆ ਸ਼ਹਿਰ ਬਟਾਲਾ ਦੀ ਤਸਵੀਰਾਂ ਸਾਹਮਣੇ ਆ ਰਹੀਆਂ, ਜਿੱਥੇ ਕਿ ਕੁਝ ਜਥੇਬੰਦੀਆਂ ਵੱਲੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਰੇਲ ਰੋਕਣ ਦੀ ਜਿਹੜੀ ਕੋਸ਼ਿਸ਼ ਹੈ ਕੀਤੀ ਗਈ ਸੀ, ਤਾਂ ਉਸ ਨੂੰ ਲੈ ਕੇ ਮੌਕੇ ਤੇ ਪ੍ਰਸ਼ਾਸਨ ਪਹੁੰਚ ਜਾਂਦਾ, ਤਾਂ ਜਿਹੜੇ ਲੋਕ ਉੱਥੇ ਜਿਹੜੇ ਵਰਕਰ ਪਹੁੰਚਦੇ ਨੇ ਤਾਂ ਉਹਨਾਂ ਨੂੰ ਮੌਕੇ ਤੇ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਤੇ ਆਓ ਦੇਖੋ ਮੌਕੇ ਦੀਆਂ ਤਸਵੀਰਾਂ। ਧੰਨਵਾਦ ਜੀ।
ਰਿਹਾ ਕਰੋ, ਰਿਹਾ ਕਰੋ, ਬੰਦੀ ਸਿੰਘ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ, ਬੰਦੀ ਸਿੰਘ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ, ਬੰਦੀ ਸਿੰਘ। ਬੰਦੀ ਸਿੰਘ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਭਾਈ ਅੰਮ੍ਰਿਤਪਾਲ ਸਿੰਘ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਈ ਅੰਮ੍ਰਿਤਪਾਲ ਸਿੰਘ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਈ ਅੰਮ੍ਰਿਤਪਾਲ ਸਿੰਘ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਐਨਐਸਏ ਰੱਦ ਕਰੋ, ਰੱਦ ਕਰੋ, ਰੱਦ ਕਰੋ, ਐਨਐਸਏ ਰੱਦ ਕਰੋ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਆਜੋ, ਆਜੋ, ਆਜੋ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਸਤਿਨਾਮ
ਸਤਨਾਮ ਵਾਹਿਗੁਰੂ,
ਵਾਹਿਗੁਰੂ, ਸਤਨਾਮ ਵਾਹਿਗੁਰੂ।
ਵਾਹਿਗੁਰੂ।
ਲੱਖੇ ਬਈ ਕਰ
ਐਮਐਲਏ ਸਾਹਿਬ ਕਰ ਦੋ ਤੁਸੀਂ।
ਅਸੀਂ ਬਹਿੰਦੇ ਆ ਹਨਾ, ਆਪਾਂ ਬਹਿੰਦੇ ਆ ਗੁਰਿੰਦਰ ਹਨਾ।
ਬੈਠੋ ਨਾ, ਪਹਿਲਾਂ ਇੱਕ ਬਹਿਣਾ ਨਹੀਂਗਾ ਜੀ, ਗੱਲਬਾਤ
ਆ ਮੈਂ ਐਮਐਲਏ ਸਾਹਿਬ ਕਰਨੀ।
ਇੱਥੇ ਕਰ ਲਓ ਗੱਲਬਾਤ, ਇੱਥੇ ਕਰ ਲਓ
ਐਮਐਲਏ ਸਾਹਿਬ ਕਰ ਦੋ ਟ੍ਰੈਫਿਕ ਦਾ ਕੋਈ ਮਸਲਾ, ਆਪਾਂ ਗੱਲ ਕੋਈ ਗੱਲ ਨਹੀਂ, ਗੱਲ ਪੰਜ ਮਿੰਟ ਗੱਲ
ਹਨਾ।
ਗੱਲ ਪਤਾ ਕੀ ਆ, ਇੱਕ ਮਿੰਟ, ਅਸੀਂ ਦੇਖੋ ਤੁਸੀਂ ਆਏ ਹੋ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਤੁਸੀਂ ਸਾਡੇ ਆਪਣੇ ਹੀ ਹੋ, ਠੀਕ ਹੈ?
ਬਿਲਕੁਲ ਬਿਲਕੁਲ।
ਆਪਾਂ ਰੋਜ਼ ਦਾ ਆਪਣਾ ਤਾਲਮੇਲ ਆ, ਵੱਖ-ਵੱਖ ਥਾਵਾਂ ਤੇ ਆਪਾਂ ਮਿਲਦੇ ਵੀ ਰਹਿੰਦੇ ਆ। ਚੱਕਰ ਇਹ ਆ, ਤੁਸੀਂ ਆਏ ਹੋ, ਇੱਕੋ ਦਮ ਅਸੀਂ ਇਨਫੋਰਮ ਵੀ ਕਰ ਦਈਏ ਰੇਲਵੇ ਵਾਲਿਆਂ ਨੂੰ, ਰੇਲਵੇ ਪੁਲਿਸ ਨੂੰ ਵੀ ਬੁਲਾ ਲਈਏ, ਠੀਕ ਹੈ ਨਾ? ਐਵੇਂ ਅਨਟਵਰਡ ਕੋਈ ਇਹੋ ਜਿਹੀ ਕੋਈ ਕੈਜੂਅਲਟੀ ਜਾਂ ਇਨਸੀਡੈਂਟ ਵੀ ਨਾ ਹੋ ਜਾਵੇ। ਆਪਾਂ ਬਹਿ ਕੇ ਗੱਲਬਾਤ ਕਰਦੇ ਆ, ਉਨੇ ਟਾਈਮ 'ਚ ਉਹਨਾਂ ਨੂੰ ਇਨਫੋਰਮ ਕਰਦੇ ਆ, ਫਿਰ ਆਪਾਂ ਦੇਖਦੇ ਆ ਅੱਗੇ ਦਾ ਪਲਾਨ। ਆਜੋ।
ਕਰਿਓ ਵੀਰ, ਤੁਸੀਂ ਕਰਿਓ, ਅਸੀਂ ਇੱਥੇ ਖੜਦੇ ਹਾਂ ਨਾ।
ਆਜੋ ਸਾਰੇ ਹੀ ਆਜੋ।
ਹਾਂਜੀ, ਆਜੋ, ਕੋਈ ਗੱਲ ਨਹੀਂ, ਇੱਥੇ ਖੜੇ
ਆਜੋ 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 ਆਜੋ, ਚਲੋ।
ਆਜੋ ਵੀਰ ਜੀ,
ਪਤਾ ਲਾਉਣ ਨਹੀਂ ਦੇਣਾ ਥੋੜਾ ਜਿਹਾ।
ਚਲੋ ਆਜੋ।
ਸਾਡੀ ਬੇਨਤੀ ਵੀ
ਬਾਕੀ ਇੱਥੇ ਖੜਦੇ ਆ ਹਨਾ।
ਉਸ ਤੋਂ ਬਾਅਦ ਆਪਾਂ ਡਿਸਾਈਡ ਕਰ ਅਸੀਂ ਤੁਹਾਨੂੰ ਉਹੀ ਚਲੋ ਆਜੋ।
ਬਾਅਦ ਡਿਸਾਈਡ ਇੱਥੇ ਖੜ ਗਏ, ਉੱਥੇ ਖੜ
ਕਾਲ ਤਾਂ ਇੱਥੋਂ ਦੀ ਆ, ਕਾਲ ਤਾਂ ਬਾਹਰ ਦੀ ਇੱਥੇ ਉੱਥੇ ਖੜ ਕੇ ਕੋਈ ਗੱਲ
ਆਜੋ ਵੀਰ ਜੀ,
ਤੁਸੀਂ ਕਰ ਲਓ ਵੀਰ।
ਨਹੀਂ ਨਹੀਂ, ਗਾਣਾ ਚਲੋ ਚਲੋ, ਮੈਂ ਚੱਲਦਾ ਹਾਂ।
ਨਹੀਂ ਵੀਰ ਜੀ,
ਨਹੀਂ, ਤੁਸੀਂ ਆਪਾਂ ਬਾਕੀ ਇੱਥੇ ਖੜੇ ਰਹਿੰਦੇ ਆ। ਕਰ ਲਓ ਵੀਰ, ਤੁਸੀਂ ਕਰ ਲਓ, ਕਰੋ ਗੱਲ।
ਚਲੋ ਆਓ।
ਵੀਰ ਜੀ ਆਜੋ।
ਸਾਨੂੰ ਲੈ ਚਲੋ।
ਚਲੋ ਆਜੋ, ਕੋਈ ਨਹੀਂ, ਲੈ ਕੇ ਥੋੜੀ ਜਾਣਾ, ਉੱਥੇ ਗੱਲ ਹੀ ਕਰਨੀ
ਹੈ। ਲੈ ਕੇ ਕਿਤੇ ਨਹੀਂ, ਆਪਾਂ ਇੱਥੇ ਹੀ ਕਰ ਲਓ ਗੱਲ, ਉਰੇ ਹਾਲੇ ਕੋਈ ਟ੍ਰੈਫਿਕ ਜਾਮ ਹੈ ਜੀ, ਆਪਾਂ ਕਰ ਸਕਦੇ ਹਾਂ ਗੱਲ।
ਵੀਰ ਜੀ, ਇੱਥੇ ਦੇਖੋ, ਇੱਥੇ ਜੀਆਰਪੀ ਵਾਲੇ ਵੀ ਆਉਣ ਲੱਗੇ, ਆਪਾਂ ਦਸ ਮਿੰਟ ਉੱਥੇ ਬੈਠ ਕੇ ਗੱਲ ਕਰਕੇ ਉਸ ਤੋਂ ਬਾਅਦ।
ਨਹੀਂ, ਜੀਆਰਪੀ ਵਾਲੇ ਨੂੰ ਕਹੋ ਸਰ, ਸਾਡੀਆਂ ਮੰਗਾਂ ਜਿਹੜੀਆਂ ਮੰਨ ਲੈਣ ਜੀ, ਉਹ ਗੱਲ ਆ। ਅਸੀਂ ਅਸੀਂ ਤਾਂ ਅਸੀਂ ਕਰ ਕਰ ਰਹੇ ਹਾਂ ਖੜ ਕੇ ਗੱਲ ਜੀ ਆਪਾਂ।
ਉਹੀ ਤੁਹਾਨੂੰ ਦੱਸ ਰਹੇ ਆ ਨਾ।
ਨਹੀਂ ਨਹੀਂ, ਜੀ।
ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।